ਮੈਂ ਜਿਹੜਾ ਲੱਕੜੀ ਵਾਲਾ ਡੋਰ ਅੰਦਰੋਂ ਖੋਲ੍ਹਿਆ ਜਦੋਂ, ਮੈਨੂੰ ਜਾਲੀ ਵਾਲੇ ਦਰਵਾਜ਼ੇ 'ਚੋਂ ਬੜੀ ਇੱਕ ਤੇਜ਼ ਜਿਹੀ ਲਾਈਟ ਦਿਖੀ। ਤਾਂ ਜਦੋਂ ਲਾਈਟ ਦਿਖੀ, ਉਦੋਂ ਮੇਰੇ ਡੋਰ ਦੇ, ਜਾਲੀ ਦੇ ਡੋਰ ਦੇ ਬਾਹਰ ਬਿਲਕੁਲ ਦੋ ਜਣੇ ਖੜੇ ਸੀਗੇ। ਜਦੋਂ ਮੈਂ ਇੱਕਦਮ ਝਟਕੇ ਨਾਲ ਦਰਵਾਜ਼ਾ ਖੋਲ੍ਹਿਆ, ਉਹ ਮਤਲਬ ਇੱਥੇ ਥੋੜਾ ਨੀਚੇ ਆ ਗਏ ਤੇ ਦੋ ਲੜਕੇ ਸਾਡੀ ਗੱਡੀ ਦੇ ਸਾਹਮਣੇ ਖੜੇ, ਉਹਨਾਂ ਤੋਂ ਪਿੱਛੇ ਖੜੇ ਸੀਗੇ। ਮੈਂ ਤੁਹਾਨੂੰ ਦੱਸ ਸਕਦਾ ਵੀ 5 ਤੋਂ 7 ਮਿੰਟ ਉਹਨਾਂ ਨੇ ਪੂਰਾ ਮੇਰੇ ਨਾਲ ਅੱਖਾਂ 'ਚ ਅੱਖਾਂ ਪਾ ਕੇ ਦੇਖਿਆ। ਜਦੋਂ ਉਹਨਾਂ ਨੇ ਦੇਖਿਆ ਵੀ ਮੈਨੂੰ ਉਹਨਾਂ ਦੀ ਕੋਈ ਘਬਰਾਹਟ ਹੀ ਨਹੀਂ ਹੋਈ ਜਾਂ ਕੁਝ ਨਹੀਂ ਹੋਈ, ਤੇ ਫਿਰ ਮੇਰੇ ਵੀ ਦਿਮਾਗ ਸਟ੍ਰਾਈਕ ਕੀਤਾ ਵੀ ਇਹ ਕੋਈ ਗਲਤ ਬੰਦੇ ਹੈਗੇ, ਰਾਤੀ 1:30 ਵਜੇ ਆਉਣ ਦਾ ਕੋਈ ਮਤਲਬ ਨਹੀਂ। ਤੇ ਮੈਂ ਉਦੋਂ ਫਿਰ ਰੌਲਾ ਪਾਉਣਾ ਸ਼ੁਰੂ ਕਰਤਾ ਵੀ ਚੋਰ, ਚੋਰ, ਚੋਰ।
ਭੱਜੇ ਫਿਰ ਉਹ?
ਉਹ ਭੱਜੇ, ਫਿਰ ਮੈਂ ਉਹਨਾਂ ਦੇ ਮਗਰ ਮਗਰ ਭੱਜਿਆ। ਤੇ ਜਦੋਂ ਮੈਂ ਉਹਨਾਂ ਦੇ ਮਗਰ ਭੱਜਿਆ ਸੀ, ਉਹਨਾਂ ਨੇ 50-60 ਮੀਟਰ ਉਹਨਾਂ ਦੇ ਮਗਰ ਜਦੋਂ ਭੱਜਿਆ ਮੈਂ, ਉਹਨਾਂ ਨੇ ਇੱਟਾਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਮੇਰੇ ਤੇ।
ਤੁਹਾਡੇ ਤੇ?
ਉਹਨਾਂ ਨੇ ਚਾਰ ਜਣੇ ਸੀ, ਜੋ ਮੈਂ ਇਹਦੇ 'ਚ ਵੀ ਕਾਊਂਟ ਕੀਤਾ, 12-13 ਵਾਰੀ ਇੱਟਾਂ ਚਲਾਈਆਂ।
ਅੱਛਾ।
ਉਹਦੇ 'ਚੋਂ ਤਿੰਨ ਇੱਟਾਂ ਮੇਰੇ ਲੱਗੀਆਂ, ਮਤਲਬ 28 ਦੇ ਉੱਪਰ ਲੱਗੀਆਂ, ਇੱਕ ਦਾ ਜ਼ਖਮ ਬਣਿਆ।
ਕੋਈ ਪਿੱਛੇ ਭੱਜੇ, ਉਹ ਡਰ ਕੇ ਭੱਜ ਲਏ। ਪਲੱਸ ਉਹਨਾਂ ਨੇ ਹਰੇਕ ਘਰ ਦਾ ਕੁੰਡਾ ਚੈੱਕ ਕੀਤਾ, ਕੋਈ ਖੁੱਲਾ ਹੋਏ ਤਾਂ ਆਪਾਂ ਕੋਈ ਕਾਂਡ ਕਰ ਦਈਏ। ਪਲੱਸ ਉਹਨਾਂ ਕੋਲ ਦਾਤ ਵਗੈਰਾ ਸਭ ਕੁਝ ਹੀ ਵੀ ਬਿਨਾਂ ਡਰੇ ਵੀ ਇੰਨਾ ਮਾਹੌਲ ਦਹਿਸ਼ਤ ਦਾ ਹੈ। ਉਹ ਪੁਲਿਸ ਨੂੰ ਕੰਪਲੇਂਟ ਕੀਤੀ ਹੈ, ਹਾਲੇ ਤੱਕ ਕੋਈ ਕਾਰਵਾਈ ਨਹੀਂ।
Ludhiana ਦੇ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ, ਵਿਸ਼ਾਲ ਕਪੂਰ। ਅਗਰ ਹੁਣ ਤੁਸੀਂ ਘਰਾਂ 'ਚ ਬੈਠੇ ਹੋ ਤਾਂ ਇਹ ਸੋਚ ਕੇ ਬਹਿਣਾ ਕਿ ਤੁਸੀਂ ਘਰਾਂ ਦੇ ਜਿੰਦੇ ਅੰਦਰ ਲਗਾ ਕੇ ਰੱਖ ਲਿਓ, ਕਿਉਂਕਿ 39 ਸੈਕਟਰ ਚੰਡੀਗੜ੍ਹ ਰੋਡ, 40 ਸੈਕਟਰ ਚੰਡੀਗੜ੍ਹ ਰੋਡ ਦੇ ਉੱਤੇ ਮੈਂ ਮੌਜੂਦ ਹੈਗਾ ਵਾਂ, ਜਿੱਥੇ ਕਾਲਾ ਕੱਛਾ ਗੈਂਗ ਜਿਹੜਾ ਹੈਗਾ ਹੁਣ ਸਕਰੀय ਹੋ ਚੁੱਕਾ ਹੋਇਆ ਵਾ। ਅਗਰ ਤੁਸੀਂ ਘਰਾਂ ਦੇ ਜਾਲੀ ਵਾਲੇ ਦਰਵਾਜ਼ੇ ਵੀ ਲਗਾਏ ਨੇ, ਇਹ ਵੀ ਨਾ ਲਗਾ ਕੇ ਸੋਚਣਾ ਕਿ ਜਾਲੀ ਵਾਲੇ ਦਰਵਾਜ਼ੇ ਲਗਾ ਲਏ ਤਾਂ ਅਸੀਂ ਸੇਫ ਹੈਗੇ ਆ, ਕਿਉਂਕਿ ਇਹ ਵੀਡੀਓ ਦੇਖ ਕੇ ਤੁਸੀਂ ਇਸ ਕਰਕੇ ਹੈਰਾਨ ਹੋ ਜਾਓਗੇ, ਇਹ ਜਿਹੜੇ ਗੈਂਗ ਜਿਹੜਾ ਘੁੰਮ ਰਿਹਾ ਲੁਧਿਆਣਾ ਸ਼ਹਿਰ ਦੇ ਵਿੱਚ 40 ਸੈਕਟਰ ਦੇ ਵਿੱਚ, ਇਹ ਘਰਾਂ ਦੇ ਅੰਦਰ ਜਾਂਦਾ ਹੈ, ਘਰਾਂ ਦੇ ਅੰਦਰ ਅਗਰ ਕੋਈ ਹੈ ਨਹੀਂਗਾ ਤਾਂ ਉਸ ਤੋਂ ਬਾਅਦ ਧਾਵਾ ਬੋਲ ਦੇਗਾ। ਲੇਕਿਨ ਸਾਡੇ ਨਾਲ ਇੱਕ ਅੰਕਲ ਮੌਜੂਦ ਹੈ, ਗੱਲਬਾਤ ਵੀ ਕਰਦੇ ਆ। ਤੁਸੀਂ ਘਰੇ ਸੀਗੇ?
ਹਾਂਜੀ, ਰਾਤ ਦਾ 1:40 ਮਿੰਟ ਦਾ ਤਕਰੀਬਨ ਟਾਈਮ ਸੀ, 1:40 45 ਦਾ ਟਾਈਮ ਸੀਗਾ।
ਹਾਂਜੀ।
ਤੇ ਅਸੀਂ ਤਕਰੀਬਨ ਸੌਣ ਲੱਗੇ ਸੀ ਉਦੋਂ, ਉਦੋਂ ਲੇਟ ਸੀ ਕਿਉਂਕਿ ਮੇਰੀ ਤਬੀਅਤ ਖਰਾਬ ਸੀ।
ਹਾਂਜੀ।
ਉਸ ਤੋਂ ਪਹਿਲੇ ਮੈਂ ਕੈਨੇਡਾ ਫੋਨ ਕਰ ਰਿਹਾ ਸੀ, ਤਾਂ ਕਰਕੇ ਵੀ ਲੇਟ ਹੋ ਗਿਆ ਸੀ।
ਹਾਂਜੀ।
ਫਿਰ 1:40 ਦੇ ਕਰੀਬ ਮੈਨੂੰ ਲੱਗਿਆ ਵੀ ਜਿਸ ਤਰ੍ਹਾਂ ਬਾਹਰ ਕੋਈ, ਪਹਿਲੇ ਤਾਂ ਲੱਗਿਆ ਕੋਈ ਬੱਦਲ ਗਰਜਣ ਦੀ ਆਵਾਜ਼ ਹੈ, ਵੀ ਮੈਂ ਬਾਹਰ ਨਿਕਲ ਕੇ ਦੇਖਾਂ ਵੀ ਕੋਈ ਸਮਾਨ ਸਮੂਨ ਪਿਆ ਹੋਵੇ ਚੱਕ ਕੇ ਰੱਖ ਲਈਏ। ਬਟ ਜਦੋਂ ਮੈਂ ਬਾਹਰ ਦੇਖਿਆ, ਅੰਦਰੋਂ ਹੀ ਅੰਦਰ ਸਾਡੇ ਡਕਟ ਹੈਗਾ 6 ਬਾਈ 6 ਦਾ, ਉੱਥੋਂ ਦੇਖਿਆ ਵੀ ਕੋਈ ਬਰਸਾਤ ਵਾਲੀ ਕੋਈ ਗੱਲ ਨਹੀਂ ਸੀ। ਫਿਰ ਮੈਨੂੰ ਇੱਕਦਮ ਇੰਟਿਊਸ਼ਨ ਹੋਈ ਵੀ ਮੈਂ ਇੱਕਦਮ ਬਾਹਰ ਆਇਆ। ਬਾਹਰੋਂ ਮੈਂ, ਸਾਡਾ ਗੇਟ ਪਹਿਲੇ ਲੱਗਿਆ ਹੁੰਦਾ ਲੋਹੇ ਵਾਲਾ, ਤੇ ਉਸ ਤੋਂ ਬਾਅਦ ਅੰਦਰ ਜਾਲੀ ਵਾਲਾ ਲੱਗਿਆ, ਫਿਰ ਦੂਸਰਾ ਡੋਰ ਲੱਗਿਆ। ਮੈਂ ਜਿਹੜਾ ਲੱਕੜੀ ਵਾਲਾ ਡੋਰ ਅੰਦਰੋਂ ਖੋਲ੍ਹਿਆ ਜਦੋਂ, ਮੈਨੂੰ ਜਾਲੀ ਵਾਲੇ ਦਰਵਾਜ਼ੇ 'ਚੋਂ ਬੜੀ ਇੱਕ ਤੇਜ਼ ਜਿਹੀ ਲਾਈਟ ਦਿਖੀ।
ਅੱਛਾ।
ਤੇ ਮੈਨੂੰ ਇੱਕਦਮ ਹੋਇਆ ਵੀ ਕੋਈ ਸਮਥਿੰਗ is wrong. ਤੇ ਮੈਂ ਇੱਕਦਮ ਝਟਕੇ ਨਾਲ ਹੀ, ਜਦੋਂ ਲਾਈਟ ਦਿਖੀ, ਉਦੋਂ ਮੇਰੇ ਡੋਰ ਦੇ, ਜਾਲੀ ਦੇ ਡੋਰ ਦੇ ਬਾਹਰ ਬਿਲਕੁਲ ਦੋ ਜਣੇ ਖੜੇ ਸੀਗੇ।
ਜੀ।
ਜਦੋਂ ਮੈਂ ਇੱਕਦਮ ਝਟਕੇ ਨਾਲ ਦਰਵਾਜ਼ਾ ਖੋਲ੍ਹਿਆ, ਉਹ ਮਤਲਬ ਇੱਥੇ ਥੋੜਾ ਨੀਚੇ ਆ ਗਏ ਤੇ ਦੋ ਲੜਕੇ ਸਾਡੀ ਗੱਡੀ ਦੇ ਸਾਹਮਣੇ ਖੜੇ, ਉਹਨਾਂ ਤੋਂ ਪਿੱਛੇ ਖੜੇ ਸੀਗੇ।
ਜੀ।
ਚਾਰ ਜਣੇ ਸੀਗੇ ਉਹ।
ਮਤਲਬ ਅੱਖਾਂ 'ਚ ਅੱਖਾਂ ਪਾਈਆਂ ਗਈਆਂ।
ਮੈਂ ਤੁਹਾਨੂੰ ਦੱਸ ਸਕਦਾ ਵੀ 5 ਤੋਂ 7 ਮਿੰਟ ਉਹਨਾਂ ਨੇ ਪੂਰਾ ਮੇਰੇ ਨਾਲ ਅੱਖਾਂ 'ਚ ਅੱਖਾਂ ਪਾ ਕੇ ਦੇਖਿਆ। ਜਦੋਂ ਉਹਨਾਂ ਨੇ ਦੇਖਿਆ ਵੀ ਮੈਨੂੰ ਉਹਨਾਂ ਦੀ ਕੋਈ ਘਬਰਾਹਟ ਹੀ ਨਹੀਂ ਹੋਈ ਜਾਂ ਕੁਝ ਨਹੀਂ ਹੋਈ, ਤੇ ਫਿਰ ਮੇਰੇ ਵੀ ਦਿਮਾਗ ਸਟ੍ਰਾਈਕ ਕੀਤਾ ਵੀ ਇਹ ਕੋਈ ਗਲਤ ਬੰਦੇ ਹੈਗੇ, ਰਾਤੀ 1:30 ਵਜੇ ਆਉਣ ਦਾ ਕੋਈ ਮਤਲਬ ਨਹੀਂ। ਤੇ ਮੈਂ ਉਦੋਂ ਫਿਰ ਰੌਲਾ ਪਾਉਣਾ ਸ਼ੁਰੂ ਕਰਤਾ ਵੀ ਚੋਰ, ਚੋਰ, ਚੋਰ।
ਭੱਜੇ ਫਿਰ ਉਹ?
ਉਹ ਭੱਜੇ, ਫਿਰ ਮੈਂ ਉਹਨਾਂ ਦੇ ਮਗਰ ਮਗਰ ਭੱਜਿਆ, 50-60 ਮੀਟਰ ਉਹਨਾਂ ਦੇ ਮਗਰ ਮਗਰ ਭੱਜਿਆ।
ਲੇਕਿਨ ਤੁਸੀਂ ਪਰਵਾਹ ਤਾਂ ਕਰ ਲੈਂਦੇ ਆਪਣੀ ਜਾਨ ਦੀ, ਕਿਉਂਕਿ ਤੁਹਾਡੀ ਜਾਨ ਵੀ ਜਿਹੜੀ ਕੀਮਤੀ ਹੈਗੀ ਹੈ, ਉਹ ਤਾਂ ਉਹਨਾਂ ਦੇ ਹੱਥ ਦਾਤ ਹੋਣਗੇ, ਸਮਾਨ ਹੋਊਗਾ ਉਹਨਾਂ ਦੇ ਹੱਥਾਂ 'ਚ।
ਨਹੀਂ, ਬਾਅਦ 'ਚ ਹੁਣ ਜਦੋਂ ਵੀਡੀਓ ਦੇਖੀ, ਦਾਤ ਸੀ, ਸਮਾਨ ਸੀ।
ਮਤਲਬ ਤੁਹਾਨੂੰ ਉਦੋਂ ਨਹੀਂ ਪਤਾ ਸੀ?
ਨਹੀਂ, ਉਦੋਂ ਨਹੀਂ ਪਤਾ ਸੀ, ਬਟ ਆਪਾਂ ਨੂੰ ਇੰਨਾ ਡਰਨ ਵਾਲੇ ਨਹੀਂ, ਕਿਉਂਕਿ ਜੇ ਇੰਨਾ ਡਰਾਂਗੇ ਤਾਂ ਫਿਰ ਰਹਿਣਾ ਅੱਜ ਦੇ ਟਾਈਮ 'ਚ ਔਖਾ ਹੈਗਾ।
ਨਹੀਂ ਅੰਕਲ, ਡਰਨ ਦੀ ਜ਼ਰੂਰਤ ਇਸ ਕਰਕੇ ਹੈਗੀ ਹੈ ਕਿ ਪਿੱਛੇ ਪਰਿਵਾਰ ਹੈਗਾ ਇਹਨਾਂ ਦਾ, ਕੀ ਜਾਣਾ ਇਹਨਾਂ ਦੇ ਫਰਾਰ ਹੋਣਾ। ਪੁਲਿਸ ਨੇ ਇਹ ਕਾਰਵਾਈ ਕੀਤੀ?
ਨਹੀਂ, ਪੁਲਿਸ ਨੂੰ ਅਸੀਂ FIR ਦੇ ਆਏ ਸੀ ਵੀਰਵਾਰ ਦੁਪਹਿਰੇ।
ਹਾਂਜੀ।
ਨਾ ਸੌਰੀ, ਸ਼ੁੱਕਰਵਾਰ, ਕੱਲ ਦੁਪਹਿਰੇ 3 ਵਜੇ FIR DDR ਦੇ ਆਏ ਸੀਗੇ।
ਜੀ।
ਉਹਨਾਂ ਨੇ ਆਸ਼ਵਾਸਨ ਦਿੱਤਾ ਸੀ ਵੀ ਹਾਂਜੀ, ਮੌਕੇ ਤੇ ਆਏ ਸੀ, ਉਹਨਾਂ ਦਾ ਇੱਕ ASI, SI ਆਇਆ ਸੀ, ASI sorry. ਉਹ ਮੌਕਾ ਦੇਖ ਕੇ ਚਲੇ ਗਏ ਕਿੱਦਾਂ ਵਾਰਦਾਤ ਹੋਈ, ਕਿੱਥੋਂ ਆਏ ਸੀ, ਕਿੱਥੋਂ ਭੱਜੇ ਸੀ। ਤੇ ਉਸ ਤੋਂ ਬਾਅਦ ਉਹਨਾਂ ਨੇ ਕੁਝ ਦੱਸਿਆ ਨਹੀਂ। ਬਾਕੀ SHO ਸਾਹਿਬ ਕੱਲ ਮਿਲੇ ਨਹੀਂ ਸੀ ਮੋਤੀ ਨਗਰ ਪੁਲਿਸ ਸਟੇਸ਼ਨ ਵਾਲੇ। ਤੇ ਉਸ ਤੋਂ ਬਾਅਦ ਅਸੀਂ ਮੈਡਮ ਸ਼ੀਨਾ ਹੈਗੇ ਜਿਹੜੇ ਸਾਡੇ MLA madam ਹੈਗੇ, ਉਹਨਾਂ ਨੂੰ ਅਸੀਂ ਇਤਲਾਹ ਕਰ ਦਿੱਤੀ ਸੀ। ਉਹਨਾਂ ਨੂੰ ਅਸੀਂ ਵੀਡੀਓ ਵੀ ਸੈਂਡ ਕਰ ਦਿੱਤੀਆਂ। ਤੇ ਜਦੋਂ ਮੈਂ ਉਹਨਾਂ ਦੇ ਮਗਰ ਭੱਜਿਆ ਸੀ, ਉਹਨਾਂ ਨੇ 50-60 ਮੀਟਰ ਉਹਨਾਂ ਦੇ ਮਗਰ ਜਦੋਂ ਭੱਜਿਆ ਮੈਂ, ਉਹਨਾਂ ਨੇ ਇੱਟਾਂ ਚਲਾਉਣੀਆਂ ਸ਼ੁਰੂ ਕਰਤੀਆਂ।
ਤੁਹਾਡੇ ਤੇ?
ਮੇਰੇ ਤੇ। ਉਹਨਾਂ ਨੇ ਚਾਰ ਜਣੇ ਸੀ, ਜੋ ਮੈਂ ਇਹਦੇ 'ਚ ਵੀ ਕਾਊਂਟ ਕੀਤਾ, 12-13 ਵਾਰੀ ਇੱਟਾਂ ਚਲਾਈਆਂ।
ਅੱਛਾ।
ਉਹਦੇ ਚੋਂ ਤਿੰਨ ਇੱਟਾਂ ਮੇਰੇ ਲੱਗੀਆਂ, ਮਤਲਬ ਥਾਈ ਦੇ ਉੱਪਰ ਲੱਗੀਆਂ, ਇੱਕ ਦਾ ਜ਼ਖਮ ਬਣਿਆ।
ਜੀ।
ਤੇ ਇੰਨੀ ਦੇਰ 'ਚ ਵੀ ਜਦੋਂ ਮੈਂ ਰੌਲਾ ਪਾਉਂਦਾ ਰਿਹਾ, ਉੱਠਿਆ ਨਹੀਂ ਕਲੋਨੀ ਵਾਲਾ, ਕਿਉਂਕਿ ਉੱਠਣ 'ਚ 1-1:30 ਵਜੇ ਟਾਈਮ ਲੱਗ ਜਾਂਦਾ ਹੈ। ਫਿਰ 15 ਕੁ ਮਿੰਟ ਬਾਅਦ ਜਦ ਲੋਕੀ ਇਕੱਠੇ ਹੋ ਗਏ ਸਾਰੇ, ਫਿਰ ਅਸੀਂ ਦੋ ਐਕਟਿਵਾ ਲੈ ਕੇ, ਹਥਿਆਰ ਲੈ ਕੇ, ਡਾਂਗਾਂ ਲੈ ਕੇ, ਇੱਕ ਤਲਵਾਰ ਲੈ ਕੇ ਅਸੀਂ ਪਿੱਛੇ ਗਏ ਉਹਨਾਂ ਦੇ।
ਅੱਛਾ, ਮਤਲਬ ਪੁਲਿਸ ਦਾ ਕੰਮ ਤੁਸੀਂ ਕਰਨਾ ਸ਼ੁਰੂ ਕੀਤਾ ਕਿ ਪੁਲਿਸ ਤਾਂ ਆਈ ਨਹੀਂ ਕਿ ਅਸੀਂ ਕੰਮ ਕਰ ਲਈਏ।
ਨਹੀਂ, ਸਾਨੂੰ ਇਹ ਸੀ ਵੀ ਜੇ ਫੜੇ ਕਾਬੂ ਆ ਜਾਣਗੇ ਤੇ ਦੁਬਾਰਾ 4-6 ਮਹੀਨੇ ਦਾ ਰੌਲਾ ਖਤਮ ਹੋ ਜਾਏਗਾ। ਕਿਉਂਕਿ ਅਸੀਂ ਇੰਨੇ ਡਰਨ ਵਾਲੇ ਨਹੀਂ। ਮੇਰਾ ਪਹਿਲੀ ਵਾਰੀ, ਮੇਰਾ ਤੀਜੀ ਵਾਰੀ ਚੋਰਾਂ ਨਾਲ ਆਹਮਣਾ ਸਾਹਮਣਾ ਹੋਇਆ।
ਅੱਛਾ, ਪਹਿਲੇ ਵੀ ਹੋ ਚੁੱਕਾ?
ਪਹਿਲੇ ਦੋ ਵਾਰੀ ਹੋ ਚੁੱਕਿਆ, ਮੈਨੂੰ ਕੋਈ ਉਹ ਦਿੱਕਤ ਨਹੀਂ ਹੁੰਦੀ।
ਉਹ ਵੀ ਇੱਥੇ ਹੀ ਹੋਇਆ ਸੀਗਾ?
ਇੱਕ ਵਾਰੀ ਇੱਥੇ ਹੋਇਆ ਸੀ ਅੱਜ ਤੋਂ 12 ਸਾਲ ਪਹਿਲੇ, ਉਦੋਂ ਅਸੀਂ ਟੀਵੀ ਬਚਾਇਆ ਸੀਗਾ। ਟੀਵੀ ਉਹ ਚੁੱਕ ਕੇ ਦੀਵਾਰ ਦੇ ਨਾਲ ਰੱਖਿਆ ਸੀ ਉਹਨਾਂ ਨੇ, ਬਟ ਉਹਨਾਂ ਦੀ ਹਿੰਮਤ ਨਹੀਂ ਪਈ ਸੀ। ਜਿੱਦਾਂ ਮੈਂ ਕੱਲ ਵੀ ਇੱਕਦਮ ਨਿਕਲ ਕੇ ਬਾਹਰ ਆ ਗਿਆ, ਉਦੋਂ ਵੀ ਆ ਗਏ, ਉਦੋਂ 10 ਤੋਲੇ ਸੋਨਾ ਬਚਿਆ ਸੀ, ਇੱਕ ਕਲਰ ਟੀਵੀ ਬਚ ਗਿਆ ਸੀ।
ਮਤਲਬ ਅੱਜ ਤਾਂ, ਕੱਲ ਤਾਂ ਤੁਹਾਡਾ ਸਾਰਾ ਕੁਝ, ਮਤਲਬ ਕੱਲ ਤਾਂ ਸਾਰਾ ਕੁਝ ਹੀ ਬਚਾ ਲਿਆ ਤੁਸੀਂ।
ਹਾਂ, ਕੱਲ ਜੇ ਨਾ ਹੁੰਦੇ ਅਸੀਂ ਤੇ ਉਹ ਸਾਡੇ ਪੜੋਸੀਆਂ ਦੇ ਘਰ ਵੀ ਗਏ ਸੀ ਪਹਿਲੇ, ਉਸ ਤੋਂ ਅਗਲੇ ਪੜੋਸੀਆਂ ਦੇ 5 ਮਿੰਟ ਰੁਕੇ ਰਹੇ ਚਾਰੋਂ ਜਣੇ, ਬਟ ਸਾਨੂੰ ਇਹ ਨਹੀਂ ਸਮਝ ਆਈ ਵੀ ਉਹ ਰੁਕ ਕੇ ਕੀ ਦੇਖਦੇ ਸੀਗੇ।
ਲੇਕਿਨ ਥਾਣਾ ਲਾਗੇ ਹੈਗਾ, ਮੋਤੀ ਨਗਰ ਲਾਗੇ ਹੀ ਹੈ, ਤੁਹਾਡੇ ਨਜ਼ਦੀਕ ਹੀ ਹੈਗਾ।
ਹਾਂਜੀ ਸਰ।
ਤੇ ਉਸ ਕਾਰਵਾਈ ਹਜੇ ਹੋਈ ਹੈ ਕਿ ਨਹੀਂ ਹੋਈ ਕੋਈ ਵੀਡੀਓ?
ਕਾਰਵਾਈ ਦੀ ਕੋਈ ਐਡੀ ਉਮੀਦ ਨਹੀਂ ਹੈਗੀ ਸਾਨੂੰ ਜਦ ਤੱਕ ਅਸੀਂ ਛੀਨਾ ਮੈਡਮ ਨੂੰ ਨਹੀਂ ਕਹਿੰਦੇ।
ਅੱਛਾ।
ਕਿਉਂਕਿ 162, ਸਾਡੇ ਇੱਥੇ 108, ਸੈਕਟਰ 40 ਦੇ ਵਿੱਚ ਵੀ 108 ਗਜ ਵਾਲੇ ਹਾਊਸਿਸ ਹੈਗੇ ਨੇ।
ਉੱਥੇ 4-5 ਦਿਨ ਪਹਿਲੇ ਕਾਰਵਾਈ ਕਰ ਚੁੱਕੇ ਨੇ ਇਹੀ ਬੰਦੇ, ਚਾਰ ਬੰਦੇ ਹੀ ਸੀਗੇ ਉਹ ਵੀ।
ਉਹ ਵੀ ਆਇਡੈਂਟੀਫਾਈ ਨਹੀਂ ਹੋ ਪਏ?
ਉਹ ਵੀ ਆਇਡੈਂਟੀਫਾਈ ਨਹੀਂ, ਜਿਹੜੀ ਸਾਡੀ ਵੀਡੀਓ ਹੈ ਤਾਂ ਬਹੁਤ ਕਲੀਅਰ ਹੈ। ਫਿਰ ਅਸੀਂ ਜਦੋਂ ਉਹਨਾਂ ਦੇ ਮਗਰ ਭੱਜੇ, ਉਹ ਫਿਰ 108 ਗਜ ਵਾਲੇ ਮਕਾਨਾਂ ਵੱਲ ਚਲੇ ਗਏ। 15 ਮਿੰਟ ਬਾਅਦ।
ਦੂਜੀ ਰੋਜ਼ ਹੈਗੇ।
ਹਾਂਜੀ, ਤੇ ਬਿਲਕੁਲ ਐਂਡ ਤੇ ਅਸੀਂ ਜਦੋਂ ਗੇਟ ਤੇ ਗਏ, ਉਹਨੇ ਚੌਂਕੀਦਾਰ ਨੇ ਸਾਨੂੰ ਦੱਸਿਆ, ਕਹਿੰਦਾ ਅੰਕਲ ਜੀ 5 ਮਿੰਟ ਪਹਿਲੇ ਟੱਪ ਕੇ ਇਸ ਸਾਈਡ ਤੇ ਗਏ। ਮੈਂ ਕਿਹਾ ਯਾਰ ਕਿਹੜੀ ਸਾਈਡ ਤੇ ਗਈ? ਉਹ ਚੌਂਕੀਦਾਰ ਹੀ ਇੰਨਾ ਘਬਰਾਇਆ ਸੀ, ਉਹਨੂੰ ਪਤਾ ਨਹੀਂ ਸੱਜੇ ਗਏ ਕਿ ਖੱਬੇ ਗਏ। ਮੈਨੂੰ ਪੰਜ ਵਾਰੀ ਪੁੱਛਿਆ, ਫਿਰ ਕਹਿੰਦੇ ਇੱਧਰ ਚਲੇ ਗਏ, ਉੱਧਰ ਚਲੇ ਗਏ। ਪਰ ਅਸੀਂ ਉਸ ਤੋਂ ਬਾਅਦ ਡੈਂਟਲ ਕਾਲਜ ਦਾ ਸਾਰਾ ਚੱਕਰ ਲਗਾਇਆ, ਪਰ ਉਦੋਂ ਫਿਰ ਮਿਲੇ ਨਹੀਂ, ਕਿਉਂਕਿ ਉਧਰ ਨਾਲ ਭਗਤ ਸਿੰਘ ਕਲੋਨੀ ਹੈ, ਝੁੱਗੀ ਝੌਂਪੜੀ ਕਲੋਨੀ ਹੈ, ਉਹ ਕਿਤੇ ਲੁਕ ਜਾਣ ਫਿਰ ਰਾਤ ਨੂੰ ਪਤਾ ਨਹੀਂ ਲੱਗ ਸਕਦਾ।
ਕਿੰਨੀ ਕੁ ਦਹਿਸ਼ਤ ਹੈ ਇਸ 40 ਸੈਕਟਰ ਦੇ ਵਿੱਚ ਇਹਨਾਂ ਦੀ? ਕੱਛਾ ਗੈਂਗ ਕਿਹਾ ਜਾ ਸਕਦਾ, ਕਾਲਾ ਕੱਛਾ ਗੈਂਗ।
ਬਹੁਤ ਜ਼ਬਰਦਸਤ ਹੈ। ਉਸ ਦਿਨ ਆਏ ਸੀ ਬੰਦੇ ਤੇ ਸ਼ਰਮਾ ਅੰਕਲ ਦੇ ਕਾਰਨ ਬਚ ਗਿਆ, ਬਚਾਅ ਹੋ ਗਿਆ, ਕਿਉਂਕਿ ਉਹਨਾਂ ਨਹੀਂ, ਉਹਨਾਂ ਦੇ ਕਾਰਨ ਬਚਾਅ ਹੋ ਗਿਆ, ਨਹੀਂ ਤਾਂ ਕੋਈ ਨਾ ਕੋਈ ਕਾਂਡ ਕਰੇ ਜਾਂਦੇ ਹੋ, ਕਿਉਂਕਿ ਇਹ ਪਿੱਛੇ ਭੱਜੇ, ਉਹ ਡਰ ਕੇ ਭੱਜ ਲਏ।
ਸ਼ਰਮਾ ਅੰਕਲ ਦਾ ਹੀ ਬਚਾਅ ਹੋ ਗਿਆ।
ਪਲੱਸ ਉਹਨਾਂ ਹਰੇਕ ਘਰ ਦਾ ਕੁੰਡਾ ਚੈੱਕ ਕੀਤਾ, ਕੋਈ ਖੁੱਲਾ ਹੋਏ ਤਾਂ ਆਪਾਂ ਕੋਈ ਕਾਂਡ ਕਰ ਦਈਏ। ਪਲੱਸ ਉਹਨਾਂ ਕੋਲ ਦਾਤ ਵਗੈਰਾ ਸਭ ਕੁਝ ਹੀ, ਵੀ ਬਿਨਾਂ ਡਰੇ ਵੀ ਇੰਨਾ ਮਾਹੌਲ ਦਹਿਸ਼ਤ ਦਾ ਹੈ। ਉਹ ਪੁਲਿਸ ਨੂੰ ਕੰਪਲੀਟ ਕੀਤੀ ਹੈ, ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਮਤਲਬ ਪੁਲਿਸ ਫਿਰ ਹੈ ਕਿਤੇ? ਖਾਨਾ ਪੂਰਤੀ ਕੀਤੀ ਜਾ ਰਹੀ ਹੈ ਕਿ ਪੁਲਿਸ ਆ ਨਹੀਂ ਰਹੀ ਹੈ, ਕਿ ਲੋਕਾਂ ਦੀ ਸੁਰੱਖਿਆ ਕਿੱਥੇ ਹੈ ਫਿਰ?
ਤਾਂ ਸੀਪੀ ਸਾਹਿਬ ਨੂੰ ਅਸੀਂ ਮੇਲ ਕੀਤੀ ਹੈ, ਐਸਐਚਓ ਸਾਹਿਬ ਨੂੰ ਕੀਤੀ ਹੈ, ਪਰ ਹਾਲੇ ਤੱਕ ਸਾਡੀ ਇੱਕ ਪਾਰਕ ਹੈਗਾ, ਤੁਸੀਂ ਸ਼ਾਮ 7 ਵਜੇ ਬਾਅਦ ਜਾਓਗੇ, ਇਹ ਬਿਲਕੁਲ ਗਲਤ ਕੰਮ ਹੁੰਦੇ ਆ। ਕਦੇ ਕੋਈ ਪੁਲਿਸ ਨਹੀਂ ਆਉਂਦੀ 7 ਵਜੇ ਬਾਅਦ। ਤੁਸੀਂ ਜਾਓਗੇ ਪਾਰਕ 'ਚ, ਹਰੇਕ ਕੋਨੇ ਕੋਨੇ 'ਚ ਗਲਤ ਤਰ੍ਹਾਂ ਬੰਦੇ ਬੈਠੇ ਆ, ਲੇਕਿਨ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ।
ਇਹ ਸਾਰਾ ਕੱਛਾ ਗੈਂਗ ਸੀ, ਕਾਲਾ ਕੱਛਾ ਗੈਂਗ?
हाँ, ये इसका मेरे को कंफर्म नहीं है, पर
ਨਹੀਂ, ਵੀਡੀਓ 'ਚੋਂ ਇਹੀ ਦਿਖਦਾ ਉਹਨਾਂ ਨੇ ਹੋਲਡ ਕੀਤੇ ਹੋਏ, ਜਿੱਦਾਂ ਉਹ ਸੁਪਰਮੈਨ ਨੇ ਪਾਇਆ ਹੁੰਦਾ, ਵੀ ਸ਼ੇਪ ਜਿਹਾ ਕੀਤਾ ਹੁੰਦਾ, ਲੰਗੋਟ ਵਰਗਾ, ਲੰਗੋਟ ਟਾਈਪ ਸੀਗਾ ਤੇ ਮੂੰਹ ਬੰਨੇ ਹੋਏ ਸੀਗੇ।
ਲੰਗੋਟ ਵਰਗਾ, ਲੇਕਿਨ ਬਾਈ ਜਦੋਂ ਇਹ ਅੰਕਲ ਬਾਹਰ ਆ ਗਏ, ਤੁਸੀਂ ਕਲੋਨੀ ਵਾਲੇ ਫਿਰ ਚੌਂਕੀਦਾਰ ਨਹੀਂ ਰੱਖਿਆ? ਚੌਂਕੀਦਾਰ ਰੋਕ ਲੈਂਦਾ ਜਾਂ ਕੁਝ ਕਰ ਲੈਂਦਾ।
ਇੰਨੀ ਦਹਿਸ਼ਤ ਹੈ ਜੀ, ਦੇਖੋ ਇੱਥੇ ਕੋਈ ਨਾ ਕੋਈ ਇੱਥੇ, ਤੁਸੀਂ ਦੇਖੋ ਪੇੜ ਕਿੰਨੇ ਵੱਡੇ ਆ, ਕੋਈ ਵੀ ਕਿੱਥੇ ਲੁੱਕ ਕੇ ਇੱਥੇ ਬੈਠਿਆ ਹੋ ਸਕਦਾ ਹੈ। ਗੱਲ ਉਹੀ ਹੋਈ ਹੈ, ਉਹਨਾਂ ਨੇ ਇਹੀ ਚੀਜ਼ ਦਾ ਫਾਇਦਾ ਚੁੱਕਿਆ ਕਿ ਚਾਰ ਬੰਦੇ ਪੂਰੀ ਕਲੋਨੀ 'ਚ ਘੁੰਮ ਕੇ ਗਏ, ਘਰ ਘਰ ਦੇ ਅੰਦਰ ਦੇਖੇ। ਦੇਖੋ ਜੀ, ਦੂਜੀ ਗੱਲ ਇੱਥੇ ਬੜੇ ਛੋਟੇ ਛੋਟੇ ਬੱਚੇ ਆ, ਸਾਨੂੰ ਤਾਂ ਹੁਣ ਦਿਨੇ ਵੀ ਡਰ ਲੱਗਣ ਲੱਗ ਗਿਆ। ਤੇ ਪੁਲਿਸ ਕੋਲ ਜਾਓ ਤਾਂ ਪੁਲਿਸ ਕਹਿੰਦੇ ਇਸ ਤਾਂ ਬੰਦੇ ਬੜੇ ਘੱਟ ਹੈ ਜੀ, ਅਸੀਂ ਕਿੱਥੇ ਕੀ ਕੀ ਕਰ ਲਈਏ।
ਮਤਲਬ ਵਾਰਦਾਤ ਹੋ ਜੇ, ਬੰਦੇ ਮਾਰ ਜਾਣ।
ਬੰਦੇ ਮਾਰ ਜਾਓ ਜੀ, ਇਹੀ ਗੱਲ ਹੋ ਗਈ। ਇੱਕ ਬਜ਼ੁਰਗ ਨੇ ਆਪਣੀ ਜ਼ਿੰਦਗੀ ਦੀ ਪਰਵਾਹ ਨਹੀਂ ਕੀਤੀ, ਉਹ ਜਾ ਕੇ ਲੜਨ ਚਲਾ ਗਿਆ। ਸਾਨੂੰ ਤਾਂ ਆਵਾਜ਼ ਨਹੀਂ ਆਈ ਜੀ, ਨਹੀਂ ਤਾਂ ਅਸੀਂ ਯੂਥ ਹੈ, ਅਸੀਂ ਕੁਛ ਨਾ ਕੁਛ ਤਾਂ ਕਰਦੇ ਭੱਜਦੇ। ਬੇਸ਼ੱਕ ਸ਼ਾਦੀ ਲੱਗਦੀ ਸੱਟਾਂ, ਪਰ ਅਸੀਂ ਇਹ ਸੋਚ ਕੇ ਬੈਠਦੇ ਕਿ ਪੁਲਿਸ ਹੈਗੀ ਹੈ, ਕਾਰਵਾਈ ਕਰੂਗੀ, ਸਾਡੇ ਨਾਲ ਹੈ।
ਲੇਕਿਨ
ਪਰ ਕੁਛ ਨਹੀਂ ਹੈ ਜੀ। ਕੱਲ ਰਾਤੀ ਇੱਕ ਪੀਸੀਆਰ ਆਈ, ਮੈਂ ਕਹਿੰਦਾ ਜੀ ਸਿਰਫ 10 ਸੈਕਿੰਡ ਲਈ ਆਈ ਹੈ, ਚਲੇ ਗਈ।
ਦੌੜ ਗਈ, ਪੁੱਛਿਆ ਕਿਹਨੂੰ ਫਿਰ? ਪੀਸੀਆਰ ਜਦੋਂ ਆਈ, ਕਿਸੇ ਨੂੰ ਪੁੱਛਿਆ ਉਹਨਾਂ ਨੇ ਕੀ ਹੋਇਆ ਕੀ ਨਹੀਂ ਹੋਇਆ? ਬੁਲਾਇਆ, 100 ਨੰਬਰ ਤੇ ਫੋਨ ਕੀਤਾ 112 ਤੇ?
ਕੁਛ ਨਹੀਂ, ਕੁਛ ਨਹੀਂ ਪੁੱਛਿਆ। ਇੱਕ ਘਰ ਦੇ ਵਿੱਚ ਆ ਕੇ ਫੋਟੋ ਲੈ ਕੇ ਗਈ ਹੈ।
ਮੈਂ ਤੁਹਾਨੂੰ 10 CCTV ਦਿਖਾ ਦੂੰਗਾ ਜਿਨ੍ਹਾਂ ਜਿਨ੍ਹਾਂ ਦੇ ਘਰਾਂ ਦੇ ਕੋਲੋਂ ਨਿਕਲੀ ਹੈ ਤੇ ਅੰਦਰ ਜਾ ਕੇ ਹੈ। ਉਹ 10 ਘਰ ਦਾ ਕਿੱਥੇ ਗਿਆ? ਉਹ 10 ਘਰ ਦਾ ਕੁਝ ਨਹੀਂ ਲਿਖਿਆ।
ਮਤਲਬ ਇੱਕ ਘਰ ਵੀ ਜਦੋਂ ਖੁੱਲਾ ਹੁੰਦਾ, ਇੱਕ ਘਰ ਵੀ ਖੁੱਲਾ ਹੁੰਦਾ ਤੇ ਉਸ ਘਰ ਦੇ ਵਿੱਚ ਹਾਲਾਤ ਮਾੜੇ ਹੋ ਜਾਣੇ ਸੀਗੇ।
ਮਾੜੇ ਬਿਲਕੁਲ ਹੋ ਜਾਣੇ ਸੀ, ਕਿਉਂਕਿ ਅਗਰ ਇਹਨਾਂ ਨੇ ਕਾਂਡ ਹੀ ਕਰਨਾ ਸੀ, ਇਹ ਸੋਚ ਕੇ ਆਏ ਸੀ ਵੀ ਉਹਨਾਂ ਦਾ ਕੋਈ ਦਾਅ ਨਹੀਂ ਲੱਗਿਆ, ਨਹੀਂ ਤਾਂ ਇਸ ਟਾਈਮ ਕੋਈ ਵਾਰਦਾਤ ਹੋ ਜਾਂਦੀ। ਫਿਰ ਪੁਲਿਸ ਵਾਲੇ ਕਹਿੰਦੇ ਵੀ ਅਸੀਂ ਆਏ ਸੀ, ਉਹ ਸੀ, ਕੁਝ ਬਹਾਨਾ ਲਾਉਂਦੇ। ਕੰਪਲੇਂਟ ਹੈ ਸਾਡੇ ਕੋਲੇ, ਹਾਲੇ ਤੱਕ ਮੈਂ 24 ਘੰਟੇ ਹੋ ਗਏ, ਉੱਪਰ ਹੋ ਗਏ, ਹਾਲੇ ਤੱਕ ਕੋਈ ਕਾਰਵਾਈ ਨਹੀਂ ਹੈ।
ਆਈਓ ਕੌਣ ਹੈ ਸਰ?
ਆਈਓ ਤਾਂ ਬਾਰੇ ਮੈਂ ਜਾਣਦਾ ਨਹੀਂ। ਐਸਚਓ ਸਾਹਿਬ ਇਹ ਗਏ ਸੀ, ਆਪਣੇ ਅੰਕਲ ਜੀ ਗਏ ਸੀ, ਐਸਚਓ ਸਾਹਿਬ ਨੂੰ ਮੈਂ ਜਾਣਦਾ ਨਹੀਂ ਹਾਂ, ਪਰ ਇਹ ਕੰਪਲੇਂਟ ਦਿੱਤੀ ਗਈ ਹੈ, ਸੀਪੀ ਸਾਹਿਬ ਨੂੰ ਭੇਜੀ ਹੈ, ਬਕਾਇਦਾ ਮੇਲ ਭੇਜੀ ਹੈ, ਉੱਪਰੋਂ ਨੰਬਰ ਵੀ ਆਇਆ ਸਾਡਾ, ਪਰ ਕੋਈ ਇਸ ਤਰ੍ਹਾਂ ਦੀ ਕੋਈ ਕਾਰਵਾਈ ਹੋ ਨਹੀਂ ਰਹੀ।
ਲੇਕਿਨ ਮੈਂ ਤੁਹਾਨੂੰ ਇੱਕ ਤਸਵੀਰ ਦਿਖਾ ਦਾਂ, ਇੱਕ ਵੀਰੇ ਦਿਓਗੇ ਮੈਨੂੰ? ਇਹ ਸੀਪੀ ਸਾਹਿਬ ਨੂੰ ਜਿਹੜੀ ਹੈ ਉਹ ਕੀਤੀ ਹੋਈ ਹੈ, ਸੀਪੀ ਸਾਹਿਬ ਨੂੰ ਲੈਟਰ ਭੇਜੀ ਹੋਈ ਹੈ, ਮੇਲ ਕੀਤੀ ਹੋਈ ਹੈ। ਉਸ ਤੋਂ ਬਾਅਦ ਰਿਪਲਾਈ, ਹਾਂ, ਰਿਪਲਾਈ ਵੀ ਆ ਗਿਆ ਤੇ ਉਸ ਤੋਂ ਬਾਅਦ ਆ ਵੀਡੀਓਜ਼ ਨੇ ਜਿਹੜੀਆਂ ਨਾਲ ਚੱਲਣਗੀਆਂ, ਤੁਹਾਨੂੰ ਉਹ ਦਿਖਾਵਾਂਗੇ।
ਮੈਨੂੰ ਰਿਪਲਾਈ ਆਇਆ ਕਿ ਤੁਸੀਂ ਇੱਥੇ ਕਰੋ। ਕੰਪਲੇਂਟ ਨੰਬਰ
ਇਹ ਕੰਪਲੇਂਟ ਨੰਬਰ ਵੀ ਆ ਗਿਆ। ਇਹ ਕੰਪਲੇਂਟ ਜਿਹੜੀ ਦਿੱਤੀ ਵੀ ਹੋਈ, ਦਰਖਾਸਤ ਜਿਹੜੀ ਦਿੱਤੀ ਹੋਈ ਹੈ, ਉਹ ਵੀ ਹੈਗੀ ਕਲੋਨੀ ਵਾਲਿਆਂ ਨੇ। ਗੱਲ ਕੀਤੀ ਜਾਵੇ ਇਸ ਕਲੋਨੀ ਦੀ 40 ਸੈਕਟਰ ਦੀ, ਤਾਂ 40 ਸੈਕਟਰ ਦੇ ਵਿੱਚ ਹਾਲਾਤ ਇੰਨੇ ਮਾੜੇ ਹੋ ਚੁੱਕੇ ਨੇ, ਜਿੰਨੇ ਲੋਕ ਕੋਲ ਖੜੇ ਹੋਏ ਨੇ, ਕਿ ਇਹ ਡਰ ਦਾ ਮਾਹੌਲ ਪੈਦਾ, ਡਰ ਪੈ ਚੁੱਕਾ ਹੋਇਆ ਵਾ।
ਬਿਲਕੁਲ ਪੈ ਚੁੱਕਾ ਹੋਇਆ। ਤੁਸੀਂ ਆਹ ਦੇਖੋ ਨਾ, ਬੰਦੇ ਜਿਹੜੇ ਆਏ ਸੀਗੇ, ਉਹਨਾਂ ਨੇ 15 ਮਿੰਟ ਆਈ ਕੰਟੈਕਟ ਕੀਤਾ। ਉਹਨਾਂ ਨੇ 15 ਮਿੰਟ ਅੰਕਲ ਨਾਲ ਆਈ ਕੰਟੈਕਟ ਕੀਤਾ, ਮੀਨਸ ਕਿ ਉਹ ਇੱਕ ਘਰ ਲੱਭ ਰਹੇ ਸੀ ਜਿਹਦੇ ਵਿੱਚ ਵੀ ਉਹ ਵੜ ਜਾਂਦੇ, ਉਹਨਾਂ ਨੇ ਸਾਰਿਆਂ ਤੇ ਕਾਬੂ ਪਾ ਲੈਣਾ ਸੀ ਕਿ ਰਾਤੀ ਬੰਦਾ ਸੁੱਤਾ ਹੁੰਦਾ, ਕੋਈ ਵੀ ਇੰਨਾ ਐਕਟਿਵ ਨਹੀਂ ਹੁੰਦਾ ਤੇ ਕਿਸੇ ਕੋਲ ਹਥਿਆਰ ਤਾਂ ਹੁੰਦੇ ਨਹੀਂ ਹੈ। ਤੁਸੀਂ ਵੀਡੀਓ ਦੇਖੋਗੇ, ਉਹਨਾਂ ਦੇ ਕੋਲ ਦਾਤ ਵੀ ਸੀਗੀ, ਇੱਕ ਬੈਗ ਵੀ ਸੀਗਾ ਤੇ ਇੱਥੇ ਵੀ ਕੁਝ ਬੰਨ ਕੇ ਰੱਖਿਆ ਹੋਇਆ ਸੀ ਉਹਨਾਂ ਨੇ ਤੇ ਬੇਖੌਫ ਘੁੰਮਦੇ ਪਏ ਸੀ। ਅੰਦਰੋਂ ਗੇਟ ਤੋਂ ਐਂਟਰ ਕੀਤਾ ਤੇ ਲੋਕਾਂ ਨੂੰ ਵੀ ਦਬਕਾ ਮਾਰ ਕੇ, ਅੱਗੇ ਦੋ ਬੰਦੇ ਉੱਥੇ ਵੀ ਖੜੇ ਸੀ ਜਿਨ੍ਹਾਂ ਨੂੰ ਦਬਕਾ ਮਾਰ ਕੇ ਉਹ ਅੰਦਰ ਆਏ। ਫਿਰ ਅੰਕਲ ਨੇ ਜਦੋਂ ਰੋਲਾ ਪਾਇਆ, ਸ਼ੋਰ ਪਾਇਆ, ਤਾਂ ਜਾ ਕੇ ਉਹ ਭੱਜੇ ਆ। ਤਾਂ ਕਰਕੇ ਆਪਾਂ ਤੁਹਾਨੂੰ ਸੱਦਿਆ ਕਿ ਹਾਂ, ਕਿਸੇ ਤਰ੍ਹਾਂ ਇਹਨੂੰ ਹੱਲ ਕਰਾਓ ਤੇ
ਲੇਕਿਨ ਗੱਲਬਾਤ ਕਰਦੇ ਹਾਂ ਸਿੱਧੂ ਸਾਹਿਬ ਨਾਲ। ਹਾਂਜੀ।
ਇਹਨਾਂ ਨੂੰ ਵੀ ਵੀਡੀਓਜ਼ ਭੇਜਤੀਆਂ।
ਤੁਹਾਨੂੰ ਵੀ ਭੇਜੀਆਂ?
ਹਾਂਜੀ, ਆ ਦੇਖੋ ਨਾ, ਨੰਬਰ ਤੇ।
ਸੀਨ ਨਹੀਂ ਕੀਤੀਆਂ, ਸੀਨ ਨਹੀਂ ਕੀਤੀਆਂ।
ਸੀਨ ਨਹੀਂ ਕੀਤੀਆਂ।
ਹੋਰ ਗੱਲ ਕਹਿਣੀ ਚਾਹੁੰਦਾ ਆ, ਦੇਖੋ ਜਿਹੜੀ ਵਾਰਦਾਤ ਹੋਈ 1:40 ਤੇ ਹੋਈ ਹੈ। ਉਸ ਤੋਂ ਪਹਿਲੇ ਅਸੀਂ ਬਾਹਰ ਬੰਦੇ ਖੜੇ ਸੀ, ਉਹਨਾਂ ਨੂੰ ਪੁੱਛਿਆ, ਕਹਿੰਦਾ ਜੀ 5 ਮਿੰਟ ਪਹਿਲੇ ਹੀ ਇੱਥੇ ਗਏ ਸੀ। ਚਾਰ ਜਣੇ ਸਿਰਫ 15 ਮਿੰਟ ਕਲੋਨੀ 'ਚ ਰਹੇ ਨੇ ਤੇ ਪਕੜੇ ਗਏ। ਜੇ ਉਹ 1:40 ਤੋਂ ਲੈ ਕੇ 4 ਵਜੇ ਤੱਕ ਚਾਹੇ ਕਾਰਵਾਈ ਕਰਦੇ ਰਹਿੰਦੇ ਤੇ ਕਿਸੇ ਨੂੰ ਪਤਾ ਹੀ ਨਹੀਂ ਲੱਗਣਾ ਸੀ। ਇਹ ਤੇ ਕੁਦਰਤੀ ਇੱਥੇ ਆਪਾਂ ਪਕੜ ਲਿਆ ਉਹਨੂੰ, ਮਗਰ ਭੱਜੇ ਹਿੰਮਤ ਕਰਕੇ ਤੇ ਬਚਾਅ ਹੋ ਗਿਆ, ਨਹੀਂ ਤੇ ਬਹੁਤ ਬੁਰਾ ਹਾਲ ਹੋਣਾ।
ਮਤਲਬ ਕੋਈ ਚਾਂਸ ਨਹੀਂ ਸੀਗਾ ਫਿਰ?
ਫਿਰ ਕੋਈ ਚਾਂਸ ਨਹੀਂ ਕਿ ਉਹਨਾਂ ਘੰਟੇ ਸੀਗੇ।
ਸਤਿ ਸ਼੍ਰੀ ਅਕਾਲ ਸਰ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਵਿਸ਼ਾਲ ਕਪੂਰ ਗੱਲ ਕਰ ਰਿਹਾ Ludhiana Live ਤੋਂ ਪੱਤਰਕਾਰ। ਠੀਕ ਹੋ ਸਰ?
ਬਹੁਤ ਵਧੀਆ ਸਰ, ਬਹੁਤ ਵਧੀਆ ਜੀ।
ਅੱਛਾ ਸਰ, 40 ਸੈਕਟਰ ਦੇ ਵਿੱਚ ਜਿਹੜੀ ਹੈ ਕੱਛਾ ਗੈਂਗ ਜਿਹੜਾ ਸਕਰੀय ਹੋਇਆ ਪਿਆ ਹੈ, ਘਰ ਦੇ ਵਿੱਚ ਵੜਨ ਲੱਗਾ ਸੀਗਾ, ਵਾਰਦਾਤ ਨੂੰ ਅੰਜਾਮ ਦੇਣ ਲੱਗਾ ਸੀਗਾ ਸਰ, ਉਸ ਤੇ ਕੋਈ ਕਾਰਵਾਈ ਹੋਈ? ਆਇਡੈਂਟੀਫਾਈ ਹੋ ਪਾਏ ਨਹੀਂ ਹਜੇ ਕੌਣ ਸੀਗੇ?
ਨਹੀਂ, ਮੈਂ ਬ੍ਰਦਰ ਅੱਜ ਹੀ ਜੁਆਇਨ ਕੀਤਾ, ਮੈਨੂੰ ਇਸ ਬਾਰੇ ਪਤਾ ਨਹੀਂ ਜਿਹੜਾ ਤੁਸੀਂ ਗੱਲ ਕਹਿ ਰਹੇ ਆ।
ਅੱਛਾ।
ਮੈਂ ਅੱਜ ਜੁਆਇਨ ਕੀਤਾ ਮੈਂ।
ਜੀ, ਅੱਜ ਜੁਆਇਨ ਕੀਤਾ ਹੋਇਆ, ਲੇਕਿਨ ਉਹ ਲੈਟਰ ਜਿਹੜੀ ਹੈ ਐਸਐਚਓ ਨੂੰ ਦੇ ਕੇ ਆਏ ਸੀ, ਤੁਹਾਡੇ ਨਾਮ ਦੀ ਮਤਲਬ ਦੇ ਕੇ ਆਏ ਸੀ।
ਅੱਜ?
ਇਹ ਉਹ ਕੱਲ ਦੇ ਕੇ ਆਏ ਨੇ।
ਨਹੀਂ, ਫਿਰ ਮੈਂ ਹੈ ਨਹੀਂ ਸੀ ਨਾ ਬ੍ਰਦਰ ਉਦੋਂ। ਕੋਈ ਨਹੀਂ, ਤੁਸੀਂ ਮੈਨੂੰ ਭੇਜ ਦਿਓ ਕਿਹੜੇ ਬੰਦੇ ਆ, ਮੈਂ ਸੁਣ ਲੈਂਦਾ ਉਹਨਾਂ ਦੀ ਗੱਲ ਕੀ ਹੈਗਾ, ਫਿਰ ਮੈਨੂੰ ਪਤਾ ਲੱਗ ਜਾਊਗਾ।
ਚਲੋ, ਬਹੁਤ ਬਹੁਤ ਸ਼ੁਕਰੀਆ ਸਰ। ਇਹ ਐਸਐਚਓ ਨਵੇਂ ਆਏ ਨੇ, ਉਹ ਚਲੇ ਗਏ ਨੇ ਕਿਉਂਕਿ ਖਬਰਾਂ ਚਿੱਟੇ ਦੀ ਲੱਗਦੀਆਂ ਸੀ, ਇਸ ਕਰਕੇ। ਕੋਈ ਆਈਓ ਦਾ ਨੰਬਰ ਹੈਗਾ ਕਿਸੇ ਦਾ?
ਨਹੀਂ, ਅਸੀਂ ਜਾ ਰਹੇ, ਫਿਰ ਹੁਣੇ ਚਲੇ ਜਾਂਦੇ ਹਾਂ। ਤੁਸੀਂ ਕਹਿੰਦੇ ਅਸੀਂ ਮਿਲ ਲੈਂਦੇ ਹਾਂ ਐਸਐਚਓ ਸਾਹਿਬ।
ਨਹੀਂ, ਜਾ ਕੇ ਆਓ, ਕਿਉਂਕਿ ਆਈਓ ਦਾ ਨੰਬਰ ਚਾਹੀਦਾ ਤਾਂ ਹੀ ਮੈਂ ਬਿਆਨ ਲੈ ਸਕਦਾ, ਕਿਉਂਕਿ ਐਸਐਚਓ ਹੁਣੇ ਚਾਰਜ ਲਿੱਤਾ ਹਜੇ ਉਹਨਾਂ ਨੇ।
ਹਾਂਜੀ ਹਾਂਜੀ
ਲੇਕਿਨ ਇਹ 40 ਸੈਕਟਰ ਦੇ ਵਿੱਚ ਅਸੀਂ ਮੌਜੂਦ ਹੈਗੇ ਹਾਂ, ਜਿੱਥੇ ਤੁਹਾਨੂੰ ਤਸਵੀਰ ਦਿਖਾਈ ਜਾ ਰਹੀ ਹੈ। ਤਸਵੀਰ ਹੈ ਕਿ ਇੱਥੇ ਕਾਲਾ ਕੱਛਾ ਗੈਂਗ ਜਿਹੜਾ ਬੜਾ ਤਕੜਾ ਸਕਰੀय ਹੋਇਆ ਪਿਆ ਸੀਗਾ। ਸਿਰਫ ਅੰਕਲ ਦੀ ਬਹਾਦਰੀ ਕਰਕੇ ਕਈ ਪਰਿਵਾਰਾਂ ਦੇ ਚਿਰਾਗ ਬੁਝਣ ਤੋਂ ਬਚ ਗਏ ਤੇ ਕਈ ਪਰਿਵਾਰਾਂ ਦੇ ਵਿੱਚ ਚੋਰੀ ਹੋਣ, ਘਰਾਂ ਦੇ ਵਿੱਚ ਚੋਰੀ ਹੋਣ ਤੋਂ ਬਚ ਗਈ। ਸਿਰਫ ਅੰਕਲ ਦੀ ਦਲੇਰੀ ਕਰਕੇ। ਅੰਕਲ ਨੇ ਸਿੱਧਾ ਉਹਨਾਂ ਨਾਲ ਆਈਜ਼ ਤੋਂ ਆਈਜ਼ ਮਿਲਾਈ ਤੇ ਜਿਸ ਕਰਕੇ ਉਹ 15 ਮਿੰਟ ਤਾਂ ਉਹਨਾਂ ਨਾਲ ਅੱਖਾਂ ਨਾਲ ਅੱਖਾਂ ਮਿਲਾਉਂਦੇ ਰਹੇ। ਜਦੋਂ ਉਹਨਾਂ ਨੂੰ ਲੱਗਿਆ ਕਿ ਇਹ ਨਹੀਂ ਮੁੜਦੇ ਪਏ ਤੇ ਇਹਨਾਂ ਨੇ ਸ਼ੋਰ ਮਚਾਉਣਾ ਸ਼ੁਰੂ ਕੀਤਾ। ਜਦੋਂ ਸ਼ੋਰ ਪੈਂਦਾ ਦੇਖਿਆ ਤਾਂ ਉਹ ਦੌੜ ਗਏ, ਲੇਕਿਨ ਇਹ ਵੀ 15 500 ਮੀਟਰ ਤੱਕ ਪਿੱਛੇ ਦੌੜੇ ਨੇ। ਲੇਕਿਨ ਕਲੋਨੀ ਵਾਲੇ ਜਦੋਂ ਇਕੱਠੇ ਹੋਏ ਤਾਂ ਉਸ ਤੋਂ ਬਾਅਦ ਜਦੋਂ ਇਹਨਾਂ ਨੇ ਮੋਟਰਸਾਈਕਲਾਂ ਤੇ ਗਏ ਨੇ ਤੇ ਉਸ ਤੋਂ ਬਾਅਦ ਉਹ ਫਰਾਰ ਹੋ ਚੁੱਕੇ ਹੋਏ ਸੀਗੇ। ਲੇਕਿਨ ਹੁਣ ਦੇਖਦੇ ਹਾਂ ਥਾਣਾ ਮੋਤੀ ਨਗਰ ਦੀ ਪੁਲਿਸ ਇਨਸਾਫ ਦਿਵਾਏਗੀ ਕਿ ਉਹ ਕਾਲਾ ਕੱਛਾ ਗੈਂਗ ਜਿਹੜਾ ਲੁਧਿਆਣਾ ਸਕਰੀय ਹੋਇਆ ਪਿਆ ਵਾ, ਉਸ ਦੇ ਉੱਤੇ ਨਕੇਲ ਪਾ ਸਕੇਗੀ ਕਿ ਨਹੀਂ ਪਾ ਸਕੇਗੀ। ਲੁਧਿਆਣਾ ਕੈਮਰਾਮੈਨ ਧਰਮੇ ਨਾਲ ਵਿਸ਼ਾਲ ਕਪੂਰ, Ludhiana Live. ਉਹ ਤੁਹਾਡੇ ਕੋਲ ਦੱਸ ਦੋਗੇ ਹੁਣ ਥੋੜਾ ਮਾਮਲਾ ਥੋੜਾ ਬਰੀਫ ਕਰ ਦੋਗੇ? ਤੁਹਾਡੇ ਕੋਲ ਆ ਗਏ ਹੋਣਗੇ ਉਹ?
ਨਹੀਂ, ਮੇਰੇ ਕੋਲ ਹਾਂ ਬੰਦੇ ਆਏ ਸੀਗੇ, ਕਹਿੰਦੇ ਵੀ ਸਾਡੇ ਕੋਈ ਵੀਰਵਾਰ ਦੀ ਰਾਤ ਨੂੰ ਕੋਈ ਬੰਦੇ ਨਾ ਚਾਰ ਬੰਦੇ ਕਹਿੰਦੇ ਵੀ ਸਾਡੇ ਜਿਹੜਾ ਹੈ ਉੱਥੇ ਘੁੰਮਦੇ ਸੀਗੇ ਰਾਤ ਨੂੰ ਤੇ ਉਹਨਾਂ ਦੇ ਬੈਗ ਜੇ ਪਾਏ ਸੀਗੇ ਤੇ ਕਹਿੰਦੇ ਨਿੱਕਰਾਂ ਜਿਵੇਂ ਪਹਿਲਾਂ ਕਾਲੇ ਕੱਛੇ ਵਾਲੇ ਤਾਂ ਨਹੀਂ ਲੱਗਦੇ ਸੀ, ਪਰ ਪਾਏ ਉਹਨਾਂ ਨੇ ਇਹ ਸੀ ਵੀ ਸ਼ਾਰਟਸ ਪਾਏ ਹੋਏ ਸੀਗੇ।
ਅੱਛਾ ਜੀ।
ਹਾਂ, ਉਸ ਤਰੀਕੇ ਤੇ ਵੀ ਉਹ ਘੁੰਮਦੇ ਸੀਗੇ ਵੀ ਕੋਈ ਵਾਰਦਾਤ ਨੂੰ ਅੰਜਾਮ ਦੇਣ ਨੂੰ ਫਿਰਦੇ ਸੀ ਵੀ, ਪਰ ਲੱਕੀਲੀ ਕੋਈ ਏਦਾਂ ਦੀ ਗੱਲ ਨਹੀਂ ਹੋਈ।
ਲੇਕਿਨ ਵੀਡੀਓ ਕਾਫੀ ਵਾਇਰਲ ਹੋ ਰਹੀ ਸੀਗੀ, ਟਰੇਸ ਕਰ ਲਿਆ ਜਾਊਗਾ ਮਾਮਲਾ?
ਹਾਂ, ਮੈਨੂੰ ਦਿਖਾਈ ਉਹਨਾਂ ਨੇ ਵੀਡੀਓ, ਕਹਿੰਦੇ ਵੀ ਇਦਾਂ ਤੁਰੇ ਫਿਰਦੇ ਸੀ ਤੇ ਕੋਈ ਗੱਲ ਨਹੀਂ। ਮੈਂ ਕਿਹਾ ਅਸੀਂ ਪੀਸੀਆਰ ਨੂੰ ਐਕਟਿਵ ਕਰ ਦਿੱਤਾ ਆ ਤੇ ਪੀਸੀਆਰ ਜਿਹੜੀ ਆ ਪ੍ਰੋਪਰ ਐਕਟਿਵ ਰੱਖਾਂਗੇ ਆਪਾਂ, ਕੋਈ ਇਦਾਂ ਦੀ ਇੱਧਰ ਨੂੰ ਜਾਣਾ ਆਪਾਂ ਵਾਰਦਾਤ ਨੂੰ ਕਿਸੇ ਨੂੰ ਅੰਜਾਮ ਨਹੀਂ ਹੈ ਹਨਾ, ਇਹੋ ਜਿਹੀ ਕੋਈ ਗੱਲਬਾਤ ਨਾ ਹੋਵੇ।
ਠੀਕ ਹੈ ਸਰ।
ਪ੍ਰੋਪਰ ਜਿਹੜੀ ਆ ਰਾਤ ਨੂੰ ਆਪਾਂ ਨਾ ਪੈਟਰੋਲਿੰਗ ਵਧੀਆ ਤਰੀਕੇ ਨਾਲ ਜਿਹੜਾ ਕਰਕੇ ਤੇ ਜਿਹਦੇ ਨਾਲ ਕੋਈ ਇਦਾਂ ਦੀ ਗੱਲ ਨਾ ਹੋਵੇ।
ਜੀ ਸਰ।
ਹਾਂ।
ਠੀਕ ਸਰ, thank you sir.